ਇੱਕ ਇਨਸੀਡੈਂਟ ਸਾਡੇ ਧਿਆਨ 'ਚ ਆਇਆ ਸੀ ਕਿ ਮਾੜੂ ਪੁਲ ਤੇ ਕੁਝ ਪਿੰਡ ਵਾਸੀਆਂ ਵੱਲੋਂ ਜਬਰੀ ਵਸੂਲੀ ਕੀਤੀ ਜਾ ਰਹੀ, ਜਿੱਥੇ ਵੀ ਉੱਥੋਂ ਕੋਈ ਵਾਹਨ ਲੰਘਦੇ ਨੇ ਉਹਨਾਂ ਕੋਲੋਂ। ਸੋ ਇਸ ਦਾ ਕੋਗਨੀਜੈਂਸ ਲੈਂਦੇ ਹੋਏ ਅਸੀਂ ਪਰਚਾ ਦਰਜ ਕੀਤਾ। ਪੰਜ ਨੰਬਰ ਐਫ ਆਈ ਆਰ ਹੈ ਜਿਹੜੀ ਕਿ ਜੁਲਕਾ ਥਾਣੇ ਵਿੱਚ ਹੋਈ ਹੈ, ਅੰਡਰ ਸੈਕਸ਼ਨ ਤਿੰਨ ਸੌ ਅੱਠ ਸਬ ਸੈਕਸ਼ਨ ਦੋ 'ਚ ਹੋਈ ਹੈ। ਐਕਸਟੋਰਸ਼ਨ ਦਾ ਪਰਚਾ ਦਰਜ ਕੀਤਾ। ਇਹਦੇ 'ਚ ਤਿੰਨ ਬੰਦੇ ਨੇ ਜਿਨ੍ਹਾਂ ਦੇ ਬਾਈ ਨੇਮ ਪਰਚਾ ਦਰਜ ਹੋਇਆ, ਬਲਜਿੰਦਰ ਸਿੰਘ, ਹਰਵਿੰਦਰ ਸਿੰਘ ਤੇ ਹਰਮਨਪ੍ਰੀਤ ਸਿੰਘ। ਇਹਦੇ ਨਾਲ ਹੀ ਦੋ ਤੋਂ ਤਿੰਨ ਬੰਦੇ ਅਣਪਛਾਤੇ ਵੀ ਰੱਖੇ ਗਏ ਨੇ ਤੇ ਸਰਪੰਚ ਤੇ ਪੰਚਾਇਤ ਦਾ ਰੋਲ ਵੀ ਅਸੀਂ ਐਗਜ਼ਾਮਿਨ ਕਰ ਰਹੇ ਹਾਂ, because ਉਸ ਵਿੱਚ ਵੀਡੀਓ ਵਿੱਚ ਕਿਹਾ ਗਿਆ ਕਿ ਪੰਚਾਇਤ ਨੇ ਡਿਸਾਈਡ ਕੀਤਾ ਕਿ ਇਹੋ ਜਿਹਾ ਕੋਈ ਟੋਲ ਪਲਾਜ਼ਾ ਉੱਥੇ ਲਾਣਾ। ਇਹ ਜਿਹੜਾ ਟੋਲ ਪਲਾਜ਼ਾ ਇਲੀਗਲੀ ਚੱਲ ਰਿਹਾ ਸੀਗਾ, ਪਟਿਆਲਾ ਪੁਲਿਸ ਵੱਲੋਂ ਇਹ ਤੇ ਕਾਰਵਾਈ ਕਰਦੇ ਹੋਏ ਪਰਚਾ ਦਰਜ ਕੀਤਾ ਗਿਆ। ਅਸੀਂ ਇਨਸ਼ੋਰ ਕਰਾਂਗੇ ਕਿ ਅੱਗੋਂ ਤੋਂ ਵੀ ਇਹੋ ਜਿਹੀ ਕੋਈ ਜਿਹੜੀ ਗੈਰ ਕਾਨੂੰਨੀ ਕਾਰਵਾਈ ਹੈ ਉਹ ਨਾ ਹੋਵੇ, ਤੇ ਜੇ ਕੋਈ ਇਹੋ ਜਿਹਾ ਕੋਈ ਸਾਹਮਣੇ ਆਉਂਦਾ, ਕੋਈ ਗੈਰ ਕਾਨੂੰਨੀ ਕਾਰਵਾਈ ਕਰਦਾ ਹੈ, ਉਸ ਦੇ ਖਿਲਾਫ ਸਖਤੀ ਨਾਲ ਕੰਮ ਲੈਂਦੇ ਹੋਏ ਉਸ ਦੇ ਖਿਲਾਫ ਪਰਚਾ ਵੀ ਦਰਜ ਕੀਤਾ ਜਾਊਗਾ ਤੇ ਅਰੈਸਟ ਵੀ ਕੀਤੀ ਜਾਊਗੀ। ਇੱਕ ਇਨਸੀਡੈਂਟ ਸਾਡੇ ਧਿਆਨ 'ਚ ਆਇਆ ਸੀ ਕਿ ਮਾੜੂ ਪੁਲ ਤੇ ਕੁਝ ਪਿੰਡ ਵਾਸੀਆਂ ਵੱਲੋਂ ਜਬਰੀ ਵਸੂਲੀ ਕੀਤੀ ਜਾ ਰਹੀ, ਜਿੱਥੇ ਵੀ ਉੱਥੋਂ ਕੋਈ ਵਾਹਨ ਲੰਘਦੇ ਨੇ ਉਹਨਾਂ ਕੋਲੋਂ। ਸੋ ਇਸ ਦਾ ਕੋਗਨੀਜੈਂਸ ਲੈਂਦੇ ਹੋਏ ਅਸੀਂ ਪਰਚਾ ਦਰਜ ਕੀਤਾ। ਪੰਜ ਨੰਬਰ ਐਫ ਆਈ ਆਰ ਹੈ ਜਿਹੜੀ ਕਿ ਜੁਲਕਾ ਥਾਣੇ ਵਿੱਚ ਹੋਈ ਹੈ, ਅੰਡਰ ਸੈਕਸ਼ਨ ਤਿੰਨ ਸੌ ਅੱਠ ਸਬ ਸੈਕਸ਼ਨ ਦੋ 'ਚ ਹੋਈ ਹੈ। ਐਕਸਟੋਰਸ਼ਨ ਦਾ ਪਰਚਾ ਦਰਜ ਕੀਤਾ। ਇਹਦੇ 'ਚ ਤਿੰਨ ਬੰਦੇ ਨੇ ਜਿਨ੍ਹਾਂ ਦੇ ਬਾਈ ਨੇਮ ਪਰਚਾ ਦਰਜ ਹੋਇਆ, ਬਲਜਿੰਦਰ ਸਿੰਘ, ਹਰਵਿੰਦਰ ਸਿੰਘ ਤੇ ਹਰਮਨਪ੍ਰੀਤ ਸਿੰਘ। ਇਹਦੇ ਨਾਲ ਹੀ ਦੋ ਤੋਂ ਤਿੰਨ ਬੰਦੇ ਅਣਪਛਾਤੇ ਵੀ ਰੱਖੇ ਗਏ ਨੇ ਤੇ ਸਰਪੰਚ ਤੇ ਪੰਚਾਇਤ ਦਾ ਰੋਲ ਵੀ ਅਸੀਂ ਐਗਜ਼ਾਮਿਨ ਕਰ ਰਹੇ ਹਾਂ, because ਉਸ ਵਿੱਚ ਵੀਡੀਓ ਵਿੱਚ ਕਿਹਾ ਗਿਆ ਕਿ ਪੰਚਾਇਤ ਨੇ ਡਿਸਾਈਡ ਕੀਤਾ ਕਿ ਇਹੋ ਜਿਹਾ ਕੋਈ ਟੋਲ ਪਲਾਜ਼ਾ ਉੱਥੇ ਲਾਣਾ। ਇਹ ਜਿਹੜਾ ਟੋਲ ਪਲਾਜ਼ਾ ਇਲੀਗਲੀ ਚੱਲ ਰਿਹਾ ਸੀਗਾ, ਪਟਿਆਲਾ ਪੁਲਿਸ ਵੱਲੋਂ ਇਹ ਤੇ ਕਾਰਵਾਈ ਕਰਦੇ ਹੋਏ ਪਰਚਾ ਦਰਜ ਕੀਤਾ ਗਿਆ। ਅਸੀਂ ਇਨਸ਼ੋਰ ਕਰਾਂਗੇ ਕਿ ਅੱਗੋਂ ਤੋਂ ਵੀ ਇਹੋ ਜਿਹੀ ਕੋਈ ਜਿਹੜੀ ਗੈਰ ਕਾਨੂੰਨੀ ਕਾਰਵਾਈ ਹੈ ਉਹ ਨਾ ਹੋਵੇ, ਤੇ ਜੇ ਕੋਈ ਇਹੋ ਜਿਹਾ ਕੋਈ ਸਾਹਮਣੇ ਆਉਂਦਾ, ਕੋਈ ਗੈਰ ਕਾਨੂੰਨੀ ਕਾਰਵਾਈ ਕਰਦਾ ਹੈ, ਉਸ ਦੇ ਖਿਲਾਫ ਸਖਤੀ ਨਾਲ ਕੰਮ ਲੈਂਦੇ ਹੋਏ ਉਸ ਦੇ ਖਿਲਾਫ ਪਰਚਾ ਵੀ ਦਰਜ ਕੀਤਾ ਜਾਊਗਾ ਤੇ ਅਰੈਸਟ ਵੀ ਕੀਤੀ ਜਾਊਗੀ। ਇੱਕ ਇਨਸੀਡੈਂਟ ਸਾਡੇ ਧਿਆਨ 'ਚ ਆਇਆ ਸੀ ਕਿ ਮਾੜੂ ਪੁਲ ਤੇ ਕੁਝ ਪਿੰਡ ਵਾਸੀਆਂ ਵੱਲੋਂ ਜਬਰੀ ਵਸੂਲੀ ਕੀਤੀ ਜਾ ਰਹੀ, ਜਿੱਥੇ ਵੀ ਉੱਥੋਂ ਕੋਈ ਵਾਹਨ ਲੰਘਦੇ ਨੇ ਉਹਨਾਂ ਕੋਲੋਂ। ਸੋ ਇਸ ਦਾ ਕੋਗਨੀਜੈਂਸ ਲੈਂਦੇ ਹੋਏ ਅਸੀਂ ਪਰਚਾ ਦਰਜ ਕੀਤਾ। ਪੰਜ ਨੰਬਰ ਐਫ ਆਈ ਆਰ ਹੈ ਜਿਹੜੀ ਕਿ ਜੁਲਕਾ ਥਾਣੇ ਵਿੱਚ ਹੋਈ ਹੈ, ਅੰਡਰ ਸੈਕਸ਼ਨ ਤਿੰਨ ਸੌ ਅੱਠ ਸਬ ਸੈਕਸ਼ਨ ਦੋ 'ਚ ਹੋਈ ਹੈ। ਐਕਸਟੋਰਸ਼ਨ ਦਾ ਪਰਚਾ ਦਰਜ ਕੀਤਾ। ਇਹਦੇ 'ਚ ਤਿੰਨ ਬੰਦੇ ਨੇ ਜਿਨ੍ਹਾਂ ਦੇ ਬਾਈ ਨੇਮ ਪਰਚਾ ਦਰਜ ਹੋਇਆ, ਬਲਜਿੰਦਰ ਸਿੰਘ, ਹਰਵਿੰਦਰ ਸਿੰਘ ਤੇ ਹਰਮਨਪ੍ਰੀਤ ਸਿੰਘ। ਇਹਦੇ ਨਾਲ ਹੀ ਦੋ ਤੋਂ ਤਿੰਨ ਬੰਦੇ ਅਣਪਛਾਤੇ ਵੀ ਰੱਖੇ ਗਏ ਨੇ ਤੇ ਸਰਪੰਚ ਤੇ ਪੰਚਾਇਤ ਦਾ ਰੋਲ ਵੀ ਅਸੀਂ ਐਗਜ਼ਾਮਿਨ ਕਰ ਰਹੇ ਹਾਂ, because ਉਸ ਵਿੱਚ ਵੀਡੀਓ ਵਿੱਚ ਕਿਹਾ ਗਿਆ ਕਿ ਪੰਚਾਇਤ ਨੇ ਡਿਸਾਈਡ ਕੀਤਾ ਕਿ ਇਹੋ ਜਿਹਾ ਕੋਈ ਟੋਲ ਪਲਾਜ਼ਾ ਉੱਥੇ ਲਾਣਾ। ਇਹ ਜਿਹੜਾ ਟੋਲ ਪਲਾਜ਼ਾ ਇਲੀਗਲੀ ਚੱਲ ਰਿਹਾ ਸੀਗਾ, ਪਟਿਆਲਾ ਪੁਲਿਸ ਵੱਲੋਂ ਇਹ ਤੇ ਕਾਰਵਾਈ ਕਰਦੇ ਹੋਏ ਪਰਚਾ ਦਰਜ ਕੀਤਾ ਗਿਆ। ਅਸੀਂ ਇਨਸ਼ੋਰ ਕਰਾਂਗੇ ਕਿ ਅੱਗੋਂ ਤੋਂ ਵੀ ਇਹੋ ਜਿਹੀ ਕੋਈ ਜਿਹੜੀ ਗੈਰ ਕਾਨੂੰਨੀ ਕਾਰਵਾਈ ਹੈ ਉਹ ਨਾ ਹੋਵੇ, ਤੇ ਜੇ ਕੋਈ ਇਹੋ ਜਿਹਾ ਕੋਈ ਸਾਹਮਣੇ ਆਉਂਦਾ, ਕੋਈ ਗੈਰ ਕਾਨੂੰਨੀ ਕਾਰਵਾਈ ਕਰਦਾ ਹੈ, ਉਸ ਦੇ ਖਿਲਾਫ ਸਖਤੀ ਨਾਲ ਕੰਮ ਲੈਂਦੇ ਹੋਏ ਉਸ ਦੇ ਖਿਲਾਫ ਪਰਚਾ ਵੀ ਦਰਜ ਕੀਤਾ ਜਾਊਗਾ ਤੇ ਅਰੈਸਟ ਵੀ ਕੀਤੀ ਜਾਊਗੀ। ਇੱਕ ਇਨਸੀਡੈਂਟ ਸਾਡੇ ਧਿਆਨ 'ਚ ਆਇਆ ਸੀ ਕਿ ਮਾੜੂ ਪੁਲ ਤੇ ਕੁਝ ਪਿੰਡ ਵਾਸੀਆਂ ਵੱਲੋਂ ਜਬਰੀ ਵਸੂਲੀ ਕੀਤੀ ਜਾ ਰਹੀ, ਜਿੱਥੇ ਵੀ ਉੱਥੋਂ ਕੋਈ ਵਾਹਨ ਲੰਘਦੇ ਨੇ ਉਹਨਾਂ ਕੋਲੋਂ। ਸੋ ਇਸ ਦਾ ਕੋਗਨੀਜੈਂਸ ਲੈਂਦੇ ਹੋਏ ਅਸੀਂ ਪਰਚਾ ਦਰਜ ਕੀਤਾ। ਪੰਜ ਨੰਬਰ ਐਫ ਆਈ ਆਰ ਹੈ ਜਿਹੜੀ ਕਿ ਜੁਲਕਾ ਥਾਣੇ ਵਿੱਚ ਹੋਈ ਹੈ, ਅੰਡਰ ਸੈਕਸ਼ਨ ਤਿੰਨ ਸੌ ਅੱਠ ਸਬ ਸੈਕਸ਼ਨ ਦੋ 'ਚ ਹੋਈ ਹੈ। ਐਕਸਟੋਰਸ਼ਨ ਦਾ ਪਰਚਾ ਦਰਜ ਕੀਤਾ। ਇਹਦੇ 'ਚ ਤਿੰਨ ਬੰਦੇ ਨੇ ਜਿਨ੍ਹਾਂ ਦੇ ਬਾਈ ਨੇਮ ਪਰਚਾ ਦਰਜ ਹੋਇਆ, ਬਲਜਿੰਦਰ ਸਿੰਘ, ਹਰਵਿੰਦਰ ਸਿੰਘ ਤੇ ਹਰਮਨਪ੍ਰੀਤ ਸਿੰਘ।
ਇਹਦੇ ਨਾਲ ਹੀ ਦੋ ਤੋਂ ਤਿੰਨ ਬੰਦੇ ਅਣਪਛਾਤੇ ਵੀ ਰੱਖੇ ਗਏ ਨੇ ਤੇ ਸਰਪੰਚ ਤੇ ਪੰਚਾਇਤ ਦਾ ਰੋਲ ਵੀ ਅਸੀਂ ਐਗਜ਼ਾਮਿਨ ਕਰ ਰਹੇ ਹਾਂ, because ਉਸ ਵਿੱਚ ਵੀਡੀਓ ਵਿੱਚ ਕਿਹਾ ਗਿਆ ਕਿ ਪੰਚਾਇਤ ਨੇ ਡਿਸਾਈਡ ਕੀਤਾ ਕਿ ਇਹੋ ਜਿਹਾ ਕੋਈ ਟੋਲ ਪਲਾਜ਼ਾ ਉੱਥੇ ਲਾਣਾ। ਇਹ ਜਿਹੜਾ ਟੋਲ ਪਲਾਜ਼ਾ ਇਲੀਗਲੀ ਚੱਲ ਰਿਹਾ ਸੀਗਾ, ਪਟਿਆਲਾ ਪੁਲਿਸ ਵੱਲੋਂ ਇਹ ਤੇ ਕਾਰਵਾਈ ਕਰਦੇ ਹੋਏ ਪਰਚਾ ਦਰਜ ਕੀਤਾ ਗਿਆ। ਅਸੀਂ ਇਨਸ਼ੋਰ ਕਰਾਂਗੇ ਕਿ ਅੱਗੋਂ ਤੋਂ ਵੀ ਇਹੋ ਜਿਹੀ ਕੋਈ ਜਿਹੜੀ ਗੈਰ ਕਾਨੂੰਨੀ ਕਾਰਵਾਈ ਹੈ ਉਹ ਨਾ ਹੋਵੇ ਤੇ ਜੇ ਕੋਈ ਇਹੋ ਜਿਹਾ ਕੋਈ ਸਾਹਮਣੇ ਆਉਂਦਾ, ਕੋਈ ਗੈਰ ਕਾਨੂੰਨੀ ਕਾਰਵਾਈ ਕਰਦਾ ਹੈ, ਉਸ ਦੇ ਖਿਲਾਫ ਸਖਤੀ ਨਾਲ ਕੰਮ ਲੈਂਦੇ ਹੋਏ ਉਸ ਦੇ ਖਿਲਾਫ ਪਰਚਾ ਵੀ ਦਰਜ ਕੀਤਾ ਜਾਊਗਾ ਤੇ ਅਰੈਸਟ ਵੀ ਕੀਤੀ ਜਾਊਗੀ।